ਬਾਘਾ ਪੁਰਾਣਾ ਦਾ ਰਹਿਣ ਵਾਲਾ ਸੁਖਦੀਪ ਸਿੰਘ ਇੰਸਟਾਗ੍ਰਾਮ ਚਲਾਉਣ ਦਾ ਸ਼ੌਕੀਨ ਸੀ ਅਤੇ Insta ਤੇ ਉਸ ਨੂੰ ਇੱਕ ਜਸਵਿੰਦਰ ਕੌਰ ਨਾਮ ਦੀ ਕੁੜੀ ਮਿਲਦੀ ਹੈ। ਇਹ ਕੁੜੀ ਪਹਿਲਾਂ ਤੋਂ ਹੀ ਵਿਆਹੀ ਹੋਈ ਸੀ, ਪਰ ਇਸ ਵਿਆਹੁਤਾ ਔਰਤ ਦੇ ਨਾਲ ਸੁਖਦੀਪ ਸਿੰਘ ਨੇ ਪਿਆਰ ਭਰੀਆਂ ਗੱਲਾਂ ਕੀਤੀਆਂ ਅਤੇ ਕੁਝ ਦਿਨਾਂ ਬਾਅਦ ਹੀ ਦੋਵੇਂ ਜਾਣੇ ਮਿਲਣ ਦੇ ਲਈ ਸਮਾਂ ਵੀ ਤੈਅ ਕਰ ਲੈਂਦੇ ਨੇ। ਨਾਨਕਸਰ ਕਲਾਂ ਦੇ ਬੱਸ ਅੱਡੇ ਤੇ ਦੋਹਾਂ ਦੀ ਮੁਲਾਕਾਤ ਦੇ ਲਈ ਜਗ੍ਹਾ ਅਤੇ ਸਮਾਂ ਨਿਸ਼ਚਿਤ ਕੀਤਾ ਜਾਂਦਾ ਹੈ, ਜਿੱਥੇ ਸੁਖਦੀਪ ਆਪਣੇ ਇੱਕ ਦੋਸਤ ਗੁਰਪ੍ਰੀਤ ਨੂੰ ਲੈ ਕੇ ਪਹੁੰਚਦਾ ਹੈ। ਦਰਅਸਲ ਕੁੜੀ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਮੈਨੂੰ ਸਹੁਰੇ ਘਰ ਘਰਦਿਆਂ ਨੇ ਬਾਹਰ ਕੱਢ ਦਿੱਤਾ ਹੈ, ਜਿਸ ਤੇ ਚੱਲਦੇ ਹੋਏ ਸੁਖਦੀਪ ਆਪਣੇ ਦੋਸਤ ਨੂੰ ਲੈ ਕੇ ਇਸ ਕੁੜੀ ਨੂੰ ਮਿਲਣ ਦੇ ਲਈ ਪਹੁੰਚ ਜਾਂਦਾ ਹੈ, ਪਰ ਜਦੋਂ ਇੱਥੇ ਆ ਕੇ ਦੇਖਦਾ ਹੈ ਤਾਂ ਕੁੜੀ ਆਪਣੇ ਪਤੀ ਅਤੇ ਹੋਰ ਪਰਿਵਾਰਕ ਮੈਂਬਰਾਂ ਸਮੇਤ ਖੜੀ ਹੁੰਦੀ ਹੈ, ਜਿਸ ਤੋਂ ਬਾਅਦ ਉਹਨਾਂ ਨੇ ਇਹਨਾਂ ਮੁੰਡਿਆਂ ਨੂੰ ਘੇਰ ਲਿਆ। ਪਰ ਕਿਸੇ ਤਰ੍ਹਾਂ ਦੇ ਨਾਲ ਜਿਸ ਮੁੰਡੇ ਦੇ ਨਾਲ ਦੋਸਤੀ ਹੋਈ ਸੀ ਜਸਵਿੰਦਰ ਕੌਰ ਦੀ, ਸੁਖਦੀਪ ਜੀ ਦਾ ਨਾਮ ਸੀ, ਉਹ ਤਾਂ ਮੌਕੇ ਤੋਂ ਭੱਜ ਗਿਆ, ਪਰ ਗੁਰਪ੍ਰੀਤ ਫਸ ਗਿਆ। ਉਸ ਨੂੰ ਫੜ ਲਿਆ ਗਿਆ ਤੇ ਬੁਰੀ ਤਰ੍ਹਾਂ ਦੇ ਨਾਲ ਉਸ ਦੀ ਕੁੱਟਮਾਰ ਕੀਤੀ ਗਈ। ਜਿਵੇਂ ਹੀ ਸਵੇਰ ਹੁੰਦੀ ਹੈ ਤਾਂ ਜਗਰਾਉਂ ਦੇ ਇਸ ਪੁਲ ਦੇ ਉੱਪਰੋਂ ਮੁੰਡੇ ਦੀ ਮ੍ਰਿਤਕ ਦੇਹ ਮਿਲਦੀ ਹੈ ਅਤੇ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਹੌਲੀ-ਹੌਲੀ ਕਰਦੇ ਹੋਏ ਸਾਰੀਆਂ ਪਰਤਾਂ ਖੁੱਲੀਆਂ ਅਤੇ ਪਤਾ ਲੱਗਿਆ ਕਿ ਵਿਆਹੁਤਾ ਔਰਤ ਦੇ ਪਿਆਰ ਦੇ ਵਿੱਚ ਪਾਗਲ ਹੋ ਕੇ ਸੁਖਦੀਪ ਆਪਣੇ ਦੋਸਤ ਨੂੰ ਨਾਲ ਲੈ ਕੇ ਇੱਥੇ ਪਹੁੰਚਿਆ ਸੀ, ਪਰ ਜਦੋਂ ਵਿਆਹੁਤਾ ਔਰਤ ਦੇ ਪਰਿਵਾਰ ਦੇ ਹੱਥ ਸੁਖਦੀਪ ਨਾ ਲੱਗਿਆ ਤਾਂ ਉਹਨਾਂ ਨੇ ਗੁਰਪ੍ਰੀਤ ਨੂੰ ਹੀ ਕੁੱਟ-ਕੁੱਟ ਕੇ ਮਾਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਹਾਲਾਂਕਿ ਕੁਝ ਹੋਰ ਵਿਅਕਤੀਆਂ ਦੀ ਭਾਲ ਵੀ ਜਾਰੀ ਹੈ ਤੇ ਕੀ ਹੋਰ ਕੁਝ ਹੋਇਆ ਇਸ ਮਾਮਲੇ ਦੇ ਵਿੱਚ ਜਾਣਦੇ ਹਾਂ। ਜਗਰਾਉਂ ਦੇ ਵਿੱਚ ਇੰਸਟਾਗ੍ਰਾਮ ਤੇ ਵਿਆਹੁਤਾ ਦੇ ਨਾਲ ਹੋਈ ਦੋਸਤੀ ਦੇ ਵਿੱਚ ਪ੍ਰੇਮਿਕਾ ਨੂੰ ਮਿਲਣ ਆਏ ਪ੍ਰੇਮੀ ਦੇ ਦੋਸਤ ਦੀ ਜਾਨ ਲੈਣ ਵਾਲੇ ਪਤੀ ਪਤਨੀ ਸਮੇਤ ਪੰਜ ਜਾਣਿਆਂ ਨੂੰ ਜਗਰਾਉਂ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਇਹ ਮਿਲੀ ਕਿ ਸੁਖਦੀਪ ਸਿੰਘ ਉਰਫ ਸੁੱਖਾ, ਜੋ ਕਿ ਬਾਘਾ ਪੁਰਾਣਾ ਦਾ ਰਹਿਣ ਵਾਲਾ ਹੈ, ਇੰਸਟਾਗ੍ਰਾਮ ਤੇ ਵਿਆਹੁਤਾ ਜਸਵਿੰਦਰ ਕੌਰ ਦੇ ਨਾਲ ਗੱਲਬਾਤ ਕਰ ਰਿਹਾ ਸੀ। ਇਹ ਜਸਵਿੰਦਰ ਕੌਰ ਪਤਨੀ ਸੁਖਦੇਵ ਸਿੰਘ ਹੈ, ਵਾਸੀ ਪਿੰਡ ਆਲਮਵਾਲਾ ਮੋਗਾ ਦੀ ਰਹਿਣ ਵਾਲੀ ਹੈ। ਇਸ ਤੇ ਬੀਤੇ ਦਿਨੀ ਸੁਖਦੀਪ ਸਿੰਘ ਵਿਆਹੁਤਾ ਪ੍ਰੇਮਿਕਾ ਨੂੰ ਮਿਲਣ ਦੇ ਲਈ ਆਪਣੇ ਦੋਸਤ ਗੁਰਪ੍ਰੀਤ ਸਿੰਘ ਪੁੱਤਰ ਜਸਵੀਰ ਸਿੰਘ ਪਿੰਡ ਨੱਥੋਕੇ ਬਾਘਾ ਪੁਰਾਣਾ ਨੂੰ ਨਾਲ ਲੈ ਕੇ ਜਗਰਾਉਂ ਦੇ ਨਾਨਕਸਰ ਕਲੇਰਾਂ ਬੱਸ ਅੱਡੇ ਤੇ ਹਾਈਵੇ ਪੁਲ ਦੇ ਕੋਲ ਆ ਗਿਆ, ਜਿੱਥੇ ਉਸ ਦੀ ਵਿਆਹੁਤਾ ਪ੍ਰੇਮਿਕਾ ਜਸਵਿੰਦਰ ਕੌਰ ਦੇ ਨਾਲ ਉਸ ਦਾ ਪਤੀ, ਪਤੀ ਦਾ ਜੀਜਾ ਅਤੇ ਹੋਰ ਕਈ ਵਿਅਕਤੀ ਮੌਜੂਦ ਸਨ, ਜਿਨ੍ਹਾਂ ਨੇ ਸੁਖਦੀਪ ਨੂੰ ਦੇਖਦੇ ਹੀ ਉਸ ਦੇ ਦੋਸਤ ਗੁਰਪ੍ਰੀਤ ਸਿੰਘ ਸਮੇਤ ਘੇਰ ਲਿਆ। ਉਹਨਾਂ ਦੇ ਹੱਥ ਫੜ ਲਏ ਗਏ, ਡਾਂਗਾ ਸੋਟੀਆਂ ਦੇ ਨਾਲ ਕੁੱਟਮਾਰ ਕੀਤੀ ਗਈ ਅਤੇ ਇਸ ਦੌਰਾਨ ਪ੍ਰੇਮੀ ਸੁਖਦੀਪ ਸਿੰਘ ਕਿਸੇ ਤਰੀਕੇ ਦੇ ਨਾਲ ਉਹਨਾਂ ਦੇ ਚੁੰਗਲ ਦੇ ਵਿੱਚੋਂ ਬਚ ਕੇ ਭੱਜ ਗਿਆ, ਮੋਟਰਸਾਈਕਲ ਲੈ ਕੇ ਉੱਥੋਂ ਫਰਾਰ ਹੋ ਗਿਆ, ਜਦੋਂ ਕਿ ਇਕੱਲਾ ਫਸਿਆ ਦੋਸਤ ਗੁਰਪ੍ਰੀਤ ਸੜਕ ਦੇ ਨਾਲ ਲੱਗਦੇ ਖੇਤਾਂ ਦੇ ਵਿੱਚ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਜਿਸ ਨੂੰ ਕਿ ਉਸਦੇ ਦੋਸਤ ਦੀ ਪ੍ਰੇਮਿਕਾ ਦੇ ਪਤੀ, ਜੀਜੇ ਅਤੇ ਹੋਰਾਂ ਨੇ ਘੇਰਾ ਪਾ ਲਿਆ। ਬੇਰਹਿਮੀ ਦੇ ਨਾਲ ਡਾਂਗਾ ਵਰਾਉਂਦਿਆਂ ਹੋਇਆ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਦਿਨ ਚੜ੍ਹਦਿਆਂ ਹੀ ਗੁਰਪ੍ਰੀਤ ਦੀ ਮ੍ਰਿਤਕ ਦੇਹ ਲੋਕਾਂ ਨੇ ਜਗਰਾਉਂ ਪੁਲਿਸ ਨੂੰ ਇਸ ਸੰਬੰਧੀ ਸੂਚਿਤ ਕੀਤਾ ਕਿ ਇੱਥੇ ਜਵਾਨ ਮੁੰਡੇ ਦੀ ਮ੍ਰਿਤਕ ਦੇਹ ਪਈ ਹੈ। ਹੁਣ ਗੁਰਪ੍ਰੀਤ ਦੇ ਭਰਾ ਮਨਪ੍ਰੀਤ ਸਿੰਘ ਨੇ ਪੁਲਿਸ ਦੇ ਅੱਗੇ ਇਸ ਸਾਰੀ ਘਟਨਾ ਦਾ ਖੁਲਾਸਾ ਕੀਤਾ। ਇਸ ਸੰਬੰਧੀ ਜਗਰਾਉਂ ਥਾਣਾ ਸਿਟੀ ਦੇ ਮੁਖੀ ਇੰਸਪੈਕਟਰ ਵਰਿੰਦਰਪਾਲ ਸਿੰਘ ਨੇ ਦੱਸਿਆ ਕਿ ਮ੍ਰਿਤਕ ਗੁਰਪ੍ਰੀਤ ਸਿੰਘ ਦੇ ਭਰਾ ਮਨਪ੍ਰੀਤ ਸਿੰਘ ਵਾਸੀ ਨੱਥੋਕੇ ਦੇ ਬਿਆਨਾਂ ਤੇ ਮ੍ਰਿਤਕ ਦੇ ਦੋਸਤ ਦੀ ਪ੍ਰੇਮਿਕਾ ਜਸਵਿੰਦਰ ਕੌਰ, ਉਸਦੇ ਪਤੀ ਸੁਖਦੇਵ ਸਿੰਘ ਜੋ ਕਿ ਆਲਮਵਾਲਾ ਦਾ ਰਹਿਣ ਵਾਲਾ ਹੈ, ਉਸਦਾ ਜੀਜਾ ਸੁਲਤਾਨ ਸਿੰਘ ਉਰਫ ਸਾਹਿਬ ਪੁੱਤਰ ਰਾਜਵਿੰਦਰ ਸਿੰਘ ਅਤੇ ਉਸਦੇ ਦੋਸਤ ਸਵਰਨਜੀਤ ਸਿੰਘ ਪੁੱਤਰ ਬਲਦੇਵ ਸਿੰਘ ਸਮੇਤ ਮਨਪ੍ਰੀਤ ਸਿੰਘ ਪੁੱਤਰ ਚਮਕੌਰ ਸਿੰਘ ਵਾਸੀਆਨਾ ਪਿੰਡ ਮਾਣੂਕੇ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਮਾਮਲੇ ਦੇ ਵਿੱਚ ਤਿੰਨ ਚਾਰ ਹੋਰ ਅਣਪਛਾਤੇ ਵੀ ਸ਼ਾਮਿਲ ਨੇ, ਜਿਨ੍ਹਾਂ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਦੱਸਦੀ ਕਿ ਗ੍ਰਿਫਤਾਰ ਪੰਜਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾ ਚੁੱਕਿਆ ਹੈ, ਜਿਸ ਸੰਬੰਧੀ ਅਗਲੀ ਪੁੱਛਗਿੱਛ ਜਾਰੀ ਹੈ। ਪਰ ਕਿਸ ਤਰ੍ਹਾਂ ਦੇ ਨਾਲ ਇੱਕ ਦੋਸਤ ਦੇ ਪਿਆਰ ਦੇ ਚੱਕਰ ਦੇ ਵਿੱਚ ਇਹ ਮੁੰਡਾ ਉਸ ਦੇ ਨਾਲ ਚਲਾ ਗਿਆ ਅਤੇ ਆਪਣੀ ਜਾਨ ਤੋਂ ਉਸ ਨੂੰ ਹੱਥ ਧੋਣਾ ਪਿਆ।